ਵੋਟਾਂ ਜਿਹੜੀਆਂ ਨੇ ਉਹ ਚੰਦੂ ਮਾਜਰਾ ਸਾਹਿਬ ਨੂੰ ਪਾਈਆਂ ਜਾਣਗੀਆਂ। ਹੱਥ ਖੜੇ ਕਰ ਦਿਓ ਬਾਈ ਜੀ ਉਹਨਾਂ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸ਼ਰਮਾ Aawaz punjab di news channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮਿਤੀ 1 ਅਪ੍ਰੈਲ 2024 ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਸੈਣੀ ਭਾਈਚਾਰੇ ਵੱਲੋਂ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਘੱਟ ਗਿਣਤੀ ਭਾਈਚਾਰੇ ਵੱਲੋਂ ਰੋਪੜ ਵਿਖੇ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸ਼ਿਰਕਤ ਕੀਤੀ। ਘੱਟ ਗਿਣਤੀ ਭਾਈਚਾਰੇ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਪੂਰਨ ਤੌਰ ਤੇ ਵੋਟ ਤੇ ਸਪੋਰਟ ਦਾ ਸਮਰਥਨ ਕੀਤਾ ਗਿਆ। ਇਸ ਮੌਕੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਕਿ ਘੱਟ ਗਿਣਤੀ ਸੈਣੀ ਭਾਈਚਾਰੇ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾਵੇਗਾ। ਵੇਖਦੇ ਰਹੋ Aawaz punjab di news channel.
ਬੋਲੇ ਸੋ ਨਿਹਾਲ।
ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਮੈਂ ਕਹਿ ਸਕਦਾ ਮੇਰੇ ਲਈ ਵਿਸ਼ੇਸ਼ ਤੌਰ ਤੇ, ਔਰ ਖੁਸ਼ੀ ਦਾ ਦਿਨ ਆ ਜਦੋਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸੈਣੀ ਭਾਈਚਾਰੇ ਨੇ ਇਕੱਠੇ ਹੋ ਕੇ ਮਤਾ ਪਾ ਕੇ ਇਸ ਸੀਟ ਤੋਂ ਮੇਰੀ ਮਦਦ ਕਰਨ ਦਾ ਐਲਾਨ ਕੀਤਾ ਔਰ ਇਹਨਾਂ ਦੇ ਸਾਰੇ ਜ਼ਿੰਮੇਵਾਰ ਸੱਜਣ, ਆਗੂ ਸਾਹਿਬਾਨ ਸੈਂਕੜਿਆਂ ਦੀ ਗਿਣਤੀ ਵਿੱਚ ਅੱਜ ਇੱਥੇ ਇਕੱਠੇ ਹੋਏ ਔਰ ਉਹਨਾਂ ਨੇ ਮੈਂ ਕਹਿ ਸਕਦਾ ਕੀਤੇ ਕੰਮ ਦੀ ਕਦਰ ਕੀਤੀ ਆ, ਕੀਤੇ ਕੰਮ ਦਾ ਅਹਿਸਾਨ ਕੀਤਾ। ਮੈਂ ਮਹਿਸੂਸ ਕਰਦਾ ਮੈਂ ਜ਼ਿੰਦਗੀ 'ਚ ਜਿੰਨੇ ਵੀ ਕੰਮ ਕੀਤੇ ਉਹਨਾਂ ਵਿੱਚੋਂ ਸੈਣੀ ਭਾਈਚਾਰੇ ਨੇ ਉਹਦਾ ਬਹੁਤ ਵੱਡਾ ਮੈਂ ਸਮਝਦਾ ਇੱਕ ਕਿਸਮ ਦਾ ਕੰਪਨਸੇਟ ਕੀਤਾ ਕੀਤੇ ਕੰਮਾਂ ਦਾ ਅੱਜ ਮੇਰੀ ਮਦਦ ਦਾ ਐਲਾਨ ਕਰਕੇ, ਕਿਉਂਕਿ ਸੈਣੀ ਭਾਈਚਾਰੇ ਨੂੰ BC category ਵਿੱਚ ਲਿਆਉਣ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸਰਕਾਰ ਦੇ ਸਮੇਂ ਮੈਂ ਆਪਣਾ ਪੂਰਾ ਜ਼ੋਰ ਲਾ ਕੇ, ਆਪਣਾ ਅਸਰ ਵਰਤ ਕੇ, ਆਪਣੇ ਯਤਨ ਕਰਕੇ, ਮਤਲਬ ਪੂਰਾ ਟਿਲ ਦਾ ਜ਼ੋਰ ਲਾ ਕੇ ਇਸ ਭਾਈਚਾਰੇ ਨੂੰ ਰਿਜ਼ਰਵੇਸ਼ਨ ਦਾ ਹੱਕ ਦਿਵਾਇਆ ਸੀ। ਉਸ ਕਰਕੇ ਅੱਜ ਵੀ ਇਹ ਲੋਕ ਯਾਦ ਕਰ ਰਹੇ ਨੇ। ਅੱਜ ਇਸ ਚੋਣ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੇ ਮੇਰੀ ਮਦਦ ਕਰਨ ਦਾ ਐਲਾਨ ਕੀਤਾ। ਵੈਸੇ ਓਵਰਆਲ ਹੀ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਮਦਦ ਕਰਨਗੇ, ਤੱਕੜੀ ਬਟਨ ਦਬਾਉਣਗੇ, ਜਿਤਾਉਣਗੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।